ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਆਜੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਣਕ, ਨਾਲੇ ਅੱਜ ਗੋਭੀ ਗੁੱਭੀ ਵਾਲਾ ਥਾਂ ਖਾਲੀ ਕੀਤਾ, ਉਹ ਦਿਖਾਵਾਂਗੇ ਤੁਹਾਨੂੰ। ਆਜੋ ਦੇਖੋ ਕਣਕ ਆ ਆਪਣੀ ਅੱਠ ਸੌ ਛੱਬੀ ਕਣਕ ਵਾਲੀ, ਤੇ ਇੱਕ ਪਾਣੀ ਲੱਗਿਆ ਵਿਆ। ਤੇ ਹੁਣ ਰੱਬ ਨੇ ਮੀਂਹ ਪਾਤਾ, ਪਾਣੀ ਛੱਡਿਆ, ਲਾਉਣ ਲੱਗੇ ਹੀ ਸੀ ਹਜੇ ਇੱਕ ਖੇਤ ਨੂੰ ਦੋ ਢਾਈਆਂ ਕਿੱਲਿਆਂ ਨੂੰ ਲਾਇਆ ਸੀ ਪਾਣੀ, ਉਦੋਂ ਨੂੰ ਰੱਬ ਨੇ ਮੀਂਹ ਪਾਤਾ। ਤੇ ਅੱਜ ਸੁੱਟਦੇ ਆ ਇਹਦੇ ਤੇ ਆਪਾਂ ਯੂਰੀਆ। ਦੇਖੋ ਕਣਕ ਬਹੁਤ ਵਧੀਆ ਖੜੀ ਆ। ਆਹ ਦੇ ਦੇਖੋ, ਆਹ ਖਾਲ ਸੁੱਕਾ ਸੀ ਮੀਂਹ ਦਾ ਪਾਣੀ ਕਿਤੇ ਕਿਤੇ ਆਹ ਦੇ ਖੜਾ, ਨੀਵਿਆਂ ਥਾਵਾਂ 'ਚ ਵੀ ਖੜਾ ਜਾਣੀ ਕਿ ਪਾਣੀ। ਇੱਕ ਪਾਣੀ ਲੱਗਿਆ ਪਿਆ ਇਹ ਕਣਕ ਨੂੰ ਆਪਣੀ ਨੂੰ। ਦੇਖੋ ਅੱਠ ਸੌ ਛੱਬੀ ਆ ਇਹ। ਆਹ ਦੋ ਕਿੱਲੇ ਜੇ ਥੋੜੇ ਖੁਸ਼ਕ ਸੀ ਵੱਧ, ਇਹ ਦੇਖੋ ਆਹ ਛਿੱਟਾ ਜਿਹਾ ਦਿੱਤੇ ਤੋਂ ਵਧੀਆ ਰਲ ਚੱਲੀ ਨਾਲ। ਹੁਣ ਅੱਜ ਆਪਾਂ ਦੂਜਾ ਰੇਹ ਸੁੱਟਦੇ ਆ ਇਹਦੇ ਤੇ। ਇਹ 'ਚ ਹਜੇ ਗੁੱਲੀ ਡੰਡਾ ਦੇਖੋ ਹੈ ਨਹੀਂ, ਦੇਖੋ ਇਹ ਤੇ ਕੀ ਸਨਕੋਰ ਪਾਈ ਨਹੀਂ, ਇਰਾਦਾ ਇਹਦੇ ਤੇ ਸਪਰੇਅ ਕਰ ਦਾਂਗੇ ਮੁੰਡਾ ਜੇ ਹੋਏ ਤੋਂ ਨਾ। ਨਾਲ ਆ ਦੇ ਮਾੜੀ ਮੋਟੀ ਜਿਹੜੀ ਖੰਡੀ ਬਾਥੂ ਜਿਹਾ ਨਾ ਵੱਟਾਂ ਦੇ ਨਾਲ ਨਾਲ ਹੈਗਾ, ਖੰਡੀ ਜੀ ਆ, ਬਾਥੂ ਤਾਂ ਹੈ ਨਹੀਂ, ਖੰਡ ਕੋਈ ਆ। ਦੇ ਦੇਖੋ ਆਹ ਦੇ ਐਂ ਐਂ ਖੰਡੀ ਆ ਆਹਾ। ਤੇ ਐਲ ਗ੍ਰਿਪ ਪਾ ਦਾਂਗੇ ਨਾਲ। ਦੇਖੋ ਪੂਰੀ ਵਧੀਆ ਖੜੀ ਆ ਕਣਕ। ਇਹ ਹੈਗੀ ਅੱਠ ਸੌ ਛੱਬੀ। ਤੇ ਅੱਗੇ ਤਾਂ ਚਾਰ ਪੰਜ ਸਾਲ ਲਗਾਤਾਰ ਸਨਕੋਰ ਹੀ ਪਾਉਂਦੇ ਰਹੇ ਆ, ਇੱਕ ਹੀ ਫਿਰ ਹੈ ਨਹੀਂ ਸੀ, ਘੱਟ ਸੀ, ਤੇ ਇੱਕ ਇੱਕ ਜਾਣੀ ਕਿ ਕਣਕ ਖੁਸ਼ਕ ਕਰਕੇ ਵਿੱਚ ਸਿੱਟਾ ਦਿੱਤਾ ਸੀ, ਉਹਦਾ ਕਾਰਨ ਆਪਾਂ ਪਾਇਆ ਨਹੀਂ ਸਨਕੋਰ, ਤੇ ਆਪਾਂ ਉਹੀ ਸਪਰੇਅ ਕਰ ਦਾਂਗੇ। ਤੇ ਆਹ ਦੇਖੋ ਫਿਰ ਆਪਣੇ ਪਿਆਜ਼ ਖੜੇ ਦੇਖੋ। ਅੱਜ ਉਹ ਗੋਭੀ ਵਾਲਾ ਥਾਂ ਤਾਂ ਕਰਤਾ ਖਾਲੀ, ਕਰੀਏ ਕੀ ਯਾਰ, ਚੋਰੀ ਵਾਲੇ ਬਹੁਤ ਤੰਗ ਕਰਦੇ ਆ। ਹਾਰ ਕੇ ਜਿਹੜੀ ਰਹਿੰਦੀ ਸੀ ਸਾਰ ਕੋਈ ਵੱਢ ਲਈ। ਉਹ ਪਿਆਜ਼ ਆ ਗੋਭੀ ਨੂੰ ਥਾਂ ਦੇ, ਇਹ ਵੀ ਅੱਜ ਆਹ ਥਾਂ ਖਾਲੀ ਕਰ ਲਿਆ ਗੋਭੀ ਵਾਲਾ ਸਾਰਾ, ਵਾਹਵਾ ਥਾਂ ਇਹ ਹੋ ਜਾਣਾ, ਇਹ ਚਲਾ ਦਾਂਗੇ। ਹੁਣ ਪਿਆਜ਼ ਲਿਆਵਾਂਗੇ ਪਨੀਰੀ। ਆਹ ਦੇ ਆਹ ਥਾਂ ਕੇਰਾਂ ਪੱਟਿਆ ਪਿਆ ਸੀਗਾ, ਮੀਂਹ ਪੈ ਗਿਆ, ਇਹ ਪੱਟ ਕੇ ਕਰ ਲਾਂਗੇ ਤਿਆਰ। ਆਹ ਮਿਰਚਾਂ ਨੂੰ ਮਾਰ ਕੇ ਸੂਤਾ ਜਿਹਾ ਵੀ ਵੱਟ ਪੱਟ ਲਾਂਗੇ ਤੇ ਵਧੀਆ ਬਣ ਜੂ। ਦੇਖੋ ਆ ਵੀ ਆਹ ਥਾਂ ਵੀ ਹੋ ਜਾਣੇ ਆ ਦੋ ਕੁ ਮਰਲੇ, ਤਿੰਨ ਕੁ ਮਰਲੇ ਇਹ ਹੋ ਜਾਣਗੇ, ਮਰਲਾ ਡੇਢ ਮਰਲਾ ਤਾਂ ਉੱਧਰ ਹੈਗਾ, ਚਾਰ ਕੁ ਮਰਲੇ ਪੰਜ ਲਾ ਦਾਂਗੇ। ਪਿਆਜ਼ ਦੇ ਆਪਾਂ ਤੋਂ ਸਾਲ ਮੁੱਕਦੇ ਨਹੀਂ, ਤੇ ਹੁਣ ਆਹ ਹਰੇ ਨਹੀਂ ਮੁੱਕਣੇ। ਤੇ ਆ ਹੁਣ ਇਹਨੂੰ ਬੱਤ ਜਿਹਾ ਆਏ ਤੋਂ ਮੈਂ ਇੱਕ ਅੱਧੇ ਦਿਨ ਚ ਇਹਨੂੰ ਪੜ ਦਾਂਗੇ, ਨਾਲੇ ਇਹਨੂੰ ਪੜ ਦਾਂਗੇ, ਵਿੱਚੋਂ ਆਹ ਟੌਂਕਲ ਜੇ ਚੁੱਕ ਦਾਂਗੇ ਗੋਭੀ ਵਾਲੇ। ਆਹ ਗੋਭੀ ਵਾਲੇ ਥਾਂ 'ਚੋਂ ਬਣ ਜੂ ਗੱਲ, ਫਿਰ ਬੀਜਾਂਗੇ। ਆਹ ਪਿਆਜ਼ ਪੂਰੇ ਵਧੀਆ ਦੇਖੋ, ਆ ਝੋਨਾ ਨਿਸਰਦਾ ਸੀ ਜਦੋਂ ਲਾਏ ਸੀਗੇ, ਪੂਰੇ ਵਧੀਆ ਹੋ ਗਏ ਖਾਣ ਵਾਲੇ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।